ਅੱਜ ਅੱਠ ਅਕਤੂਬਰ ਰਾਜਵੀਰ ਜਵੰਦਾ ਦੀ ਡੈਥ ਹੋ ਗਈ, ਜਿਹਦਾ ਕਿ ਦਸ ਕੁ ਦਿਨ ਪਹਿਲਾਂ ਕਿਹਾ ਜਾਂਦਾ ਕਿ ਇੱਕ ਰੋਡ ਐਕਸੀਡੈਂਟ ਵਿੱਚ ਬਹੁਤ ਗੰਭੀਰ ਉਹਦੇ ਸੱਟ ਲੱਗੀ ਸੀ ਸਿਰ 'ਤੇ ਅਤੇ ਰੀੜ੍ਹ ਦੀ ਹੱਡੀ 'ਤੇ। ਸੋ ਦਸ ਦਿਨਾਂ ਦਾ ਰਾਜਵੀਰ ਜਵੰਦਾ ਆਪਣੀ ਮੌਤ ਨਾਲ ਲੜ ਰਿਹਾ ਸੀ ਅਤੇ ਜੱਜ ਹਾਰ ਗਿਆ। ਦਸ ਦਿਨ ਉਹ ਹੋਸਪਿਟਲ ਵਿੱਚ ਵੈਂਟੀਲੇਟਰ 'ਤੇ ਰਿਹਾ। ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਸੀ ਅਤੇ ਜਦੋਂ ਉਹਨਾਂ ਨੇ ਕਿਹਾ ਸੀ ਕਿ ਪਹਿਲੇ ਜਾਂ ਦੂਜੇ ਦਿਨ ਦੱਸਤਾ ਸੀ ਸ਼ਾਇਦ ਕਿ ਬਹੁਤ ਜ਼ਿਆਦਾ ਗੰਭੀਰ ਸੱਟ ਵੱਜੀ ਹੈ ਅਤੇ ਉਹਦਾ ਜਿਹੜਾ ਬ੍ਰੇਨ ਹੈ ਉਹ ਕੰਮ ਨਹੀਂ ਕਰ ਰਿਹਾ। ਮੈਨੂੰ ਤਾਂ ਉਸ ਦਿਨ ਹੀ ਲੱਗ ਗਿਆ ਸੀ ਪਤਾ, ਜਾਂ ਮੈਂ ਇਸ ਚੀਜ਼ ਦਾ ਮੈਨੂੰ ਯਕੀਨ ਹੋ ਗਿਆ ਸੀ ਕਿ ਅਗਰ ਉਹ ਇਸ ਤਰ੍ਹਾਂ ਕਹਿ ਰਹੇ ਨੇ ਕਿ ਬਹੁਤ ਗੰਭੀਰ ਅਤੇ ਬ੍ਰੇਨ ਕੰਮ ਨਹੀਂ ਕਰ ਰਿਹਾ, ਬ੍ਰੇਨ ਡੈੱਡ ਹੈ, ਤਾਂ ਮੈਨੂੰ ਦੂਜੇ ਤੀਜੇ ਦਿਨ ਤੋਂ ਹੀ ਇਸ ਤਰ੍ਹਾਂ ਲੱਗਦਾ ਸੀ, ਜੋ ਅੱਜ ਸੱਚ ਹੋ ਗਿਆ ਕਿ ਰਾਜਵੀਰ ਜਵੰਦਾ ਨਹੀਂ ਬਚੇਗਾ, ਕਿਉਂਕਿ ਬ੍ਰੇਨ ਡੈੱਡ ਹੋਣਾ ਅਤੇ ਉਸ ਤੋਂ ਰਿਕਵਰ ਹੋਣਾ ਇੱਕ ਬਹੁਤ ਵੱਡਾ ਕਰਿਸ਼ਮਾ ਹੀ ਹੁੰਦਾ ਹੈ, ਜੋ ਹਜ਼ਾਰਾਂ 'ਚੋਂ ਨਹੀਂ, ਲੱਖਾਂ 'ਚੋਂ ਵੀ ਜੇ ਮੈਂ ਕਹਾਂ ਸ਼ਾਇਦ ਨਹੀਂ, ਕਰੋੜਾਂ 'ਚੋਂ ਹੀ ਕੋਈ ਇੱਕ ਅੱਧਾ ਬੰਦਾ ਵਾਪਸ ਆ ਪਾਉਂਦਾ ਹੈ ਬ੍ਰੇਨ ਡੈੱਡ 'ਚੋਂ, ਜੇ ਡਾਕਟਰ ਨੇ ਇਹੀ ਕਹਿ ਤਾ ਕਿ ਬ੍ਰੇਨ ਡੈੱਡ ਹੈ। ਔਰ ਬ੍ਰੇਨ ਡੈੱਡ 'ਚੋਂ ਜੇ ਕੋਈ ਬੰਦਾ ਵਾਪਸ ਮੁੜ ਵੀ ਆਵੇ ਤਾਂ ਹੋ ਸਕਦਾ ਉਹਦੇ ਅੰਗ ਪੈਰ ਕਈ ਕੰਮ ਨਾ ਕਰਨ, ਉਹ ਇਸ ਤਰ੍ਹਾਂ ਦਾ ਹੋਵੇ ਕਿ ਉਹਦੀ ਸਾਰੀ ਉਮਰ ਸਾਂਭ ਸੰਭਾਲ ਹੀ ਕਰਨੀ ਪਵੇ। ਪਰ ਮੈਂ ਮੈਂ ਜੋ ਵੀਡੀਓ ਬਣਾ ਰਿਹਾ, ਜੋ ਮੈਂ ਗੱਲ ਕਰ ਰਿਹਾ, ਇਹ ਮੈਂ ਇਸ ਕਰਕੇ ਕਰ ਰਿਹਾ ਕਿ ਮੇਰੇ ਕੁਛ ਸਵਾਲ ਨੇ ਜੋ ਮੈਂ ਉਹਨਾਂ ਸਾਰਿਆਂ ਤੋਂ ਪੁੱਛਣਾ ਚਾਹੁੰਦਾ ਜਿਨ੍ਹਾਂ ਨੇ ਇਹ ਇਸ ਖਬਰ ਨੂੰ, ਇਸ ਗੱਲ ਨੂੰ ਕਵਰ ਕੀਤਾ ਨਿਊਜ਼ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਵੀ ਐਕਸੀਡੈਂਟ ਹੋਇਆ। ਜਦੋਂ ਰਾਜਵੀਰ ਜਵੰਦਾ ਆਪਦੀ ਬਾਈਕ 'ਤੇ ਸ਼ਿਮਲੇ ਵੱਲ ਨੂੰ ਜਾ ਰਿਹਾ ਸੀਗਾ ਅਤੇ ਉਹਦਾ ਰਾਹ 'ਚ ਐਕਸੀਡੈਂਟ ਹੋ ਗਿਆ। ਕਹਿੰਦੇ ਸੁਣਨ 'ਚ ਆਇਆ ਕਿ ਦੋ ਢੱਠੇ ਲੜ ਰਹੇ ਸੀਗੇ ਆਪਸ 'ਚ ਅਤੇ ਉਹ Rajvir Jawanda ਉਹਨਾਂ ਤੋਂ ਬਚਦਾ ਬਚਦਾ ਇੱਕ ਦੂਸਰੀ ਕਾਰ ਵਿੱਚ ਜਾ ਵੱਜਿਆ ਜੋ ਦੂਜੀ ਸਾਈਡ ਤੋਂ ਆ ਰਹੀ ਸੀਗੀ, ਅਤੇ ਇਸ ਕਰਕੇ ਉਹਦੇ ਬਹੁਤ ਡੂੰਘੀਆਂ ਸੱਟਾਂ ਵੱਜੀਆਂ ਅਤੇ ਉਹਦੇ ਫਰੈਕਚਰ ਹੋ ਗਿਆ ਰੀੜ੍ਹ ਦੀ ਹੱਡੀ 'ਚ, ਸਪਾਈਨਲ ਕੋਰਡ 'ਚ ਅਤੇ ਉਹਦੇ ਬ੍ਰੇਨ 'ਤੇ ਬਹੁਤ ਡੂੰਘੀਆਂ ਸੱਟਾਂ ਵੱਜੀਆਂ, ਜਿਸ ਕਰਕੇ ਉਹ ਬੰਦਾ ਬ੍ਰੇਨ ਡੈੱਡ ਐਲਾਨਿਆ ਗਿਆ ਡਾਕਟਰਾਂ ਵੱਲੋਂ। ਹੁਣ ਮੇਰਾ ਸਵਾਲ ਇਹ ਹੈ ਕਿ ਆਪਾਂ ਨੂੰ ਇਹ ਚੀਜ਼ ਹਰ ਚੀਜ਼ ਵੱਲ ਨਾ ਇੱਕ ਡਿਫਰੈਂਟ ਪਰਸਪੈਕਟਿਵ ਤੋਂ ਵੀ ਸੋਚਣਾ ਚਾਹੀਦਾ। ਮੇਰਾ ਸਵਾਲ ਇਹ ਹੈ ਕਿ ਨਾ ਆਪਾਂ ਉੱਥੋਂ ਦੀ ਕੋਈ ਵੀਡੀਓ ਦੇਖੀ ਐਕਸੀਡੈਂਟ ਦੇ ਹੁੰਦੇ ਦੀ, ਹੋ ਸਕਦਾ ਮੈਨੂੰ ਪਤਾ ਕਿ ਮੈਂ ਇਹ ਕੁਐਸਚਨ ਕਰਨਾ ਵੀ ਗਲਤ ਹੋਵੇ, ਪਰ ਜਦੋਂ ਕੁਛ ਇਸ ਤਰ੍ਹਾਂ ਦੇ ਵਰਤਾਰੇ ਹੁੰਦੇ ਰਹਿੰਦੇ ਨੇ ਵਾਰ-ਵਾਰ ਵੀ ਉਹ ਇੱਕ ਖਿੱਤੇ ਵੱਲ ਹੀ ਹੋਣ, ਤਾਂ ਇਹ ਆਪਣਾ ਸੁਭਾਵਿਕ ਇੱਕ ਬਣ ਜਾਂਦਾ ਕਿ ਆਪਾਂ ਉਸ ਚੀਜ਼ ਨੂੰ ਇੰਨਾ ਸਿੱਧੇ ਤੌਰ 'ਤੇ ਨਾ ਲਈਏ, ਉਸ ਚੀਜ਼ ਵਿੱਚ ਕੁਛ ਪੇਂਚ ਹੋ ਸਕਦਾ। ਮੈਂ ਨਹੀਂ ਕਹਿੰਦਾ ਕਿ ਕੁਛ ਹੋ ਵੀ ਸਕਦਾ, ਪਰ ਮੈਂ ਕਹਿੰਦਾ ਕਿ ਆਪਾਂ ਨੂੰ ਇੱਕ ਸੌ 'ਚੋਂ ਨੜਿਨਵੇਂ ਵੀ ਇੱਕ ਪਰਸੈਂਟ ਵੀ ਨਹੀਂ, ਮੈਂ ਤਾਂ ਕਹਿੰਦਾ ਪੁਆਇੰਟ ਇੱਕ ਪਰਸੈਂਟ ਡਾਊਟ ਤਾਂ ਕਰ ਸਕਦੇ ਹਾਂ ਨਾ। ਸੌ 'ਚੋਂ ਪੁਆਇੰਟ ਇੱਕ ਪਰਸੈਂਟ ਡਾਊਟ ਕਰਨਾ ਤਾਂ ਬਣਦਾ। ਮੇਰਾ ਇਹ ਹੈ ਸਵਾਲ ਕਿ ਉੱਥੇ ਕੀ ਉਹਦੇ ਰਾਜਵੀਰ 'ਤੇ ਹੈਲਮਟ ਪਾਇਆ ਹੋਇਆ ਸੀ ਕਿ ਨਹੀਂ, ਕਿ ਉਹਨਾਂ ਨੇ ਚਸ਼ਮਦੀਦ, ਮੈਂ ਕਿਸੇ ਇੰਟਰਵਿਊ 'ਚ ਕਿਸੇ ਨੂੰ ਸਵਾਲ ਕਰਦੇ ਹੋਏ ਨਹੀਂ ਪੁੱਛਿਆ ਕਿਸੇ ਵੀ ਰਿਪੋਰਟਰ ਤੋਂ ਜਿਹੜੇ ਉੱਥੇ ਉੱਥੇ ਗਏ, ਜਿਨ੍ਹਾਂ ਨੇ ਚਸ਼ਮਦੀਦਾਂ ਨਾਲ ਗੱਲ ਕੀਤੀ ਵੀ ਉਹਦੇ ਹੈਲਮਟ ਪਾਇਆ ਸੀ ਕਿ ਨਹੀਂ ਪਾਇਆ ਸੀ ਉਸ ਟਾਈਮ, ਠੀਕ ਹੈ, ਅਤੇ ਉਹਦੇ ਨਾਲ ਹੋਰ ਕੌਣ ਜਾ ਰਿਹਾ ਸੀਗਾ। ਇਕੱਲਾ ਤਾਂ ਨਹੀਂ ਜਾਂਦਾ ਹੁੰਦਾ ਬੰਦਾ ਟੂਰ 'ਤੇ, ਫਰੈਂਡਸ ਹੋਣਗੇ, ਜ਼ਿਆਦਾ ਨਹੀਂ ਹੋਣਗੇ, ਇੱਕ ਦੋ ਤਾਂ ਹੋਣਗੇ ਨਾਲ। ਹੁਣ ਐਂ ਤਾਂ ਹੈ ਨਹੀਂ ਮੈਂ ਇਕੱਲਾ ਹੀ ਟੂਰ 'ਤੇ ਨਿਕਲ ਜਾ, ਚੱਲ ਜੇ ਅਗਰ ਇਕੱਲਾ ਵੀ ਗਿਆ ਸੀ, ਚਲੋ ਮੰਨ ਲੈਂਦੇ ਹਾਂ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਕੱਲਾ ਨਹੀਂ ਗਿਆ। ਇਕੱਲਾ ਕਿਉਂ ਨਹੀਂ ਗਿਆ? ਕਿਉਂ ਮੈਨੂੰ ਲੱਗਦਾ ਕਿਉਂਕਿ ਉਹਦੀਆਂ ਇੱਕ ਪੁਰਾਣੀਆਂ ਵੀਡੀਓਜ਼ ਵੀ ਹੈਗੀਆਂ ਜੋ ਰਾਜਵੀਰ ਦੇ ਚੈਨਲ 'ਤੇ ਹੀ ਹੈ, ਜੋ ਤਿੰਨ ਚਾਰ ਸਾਲ ਪੁਰਾਣੀ ਹੈ। ਸ਼ਾਇਦ ਉਦੋਂ ਰਾਜਵੀਰ ਨੇ ਬਾਈਕ ਲਈ ਲਈ ਸੀਗੀ ਅਤੇ ਉਸ ਵਿੱਚ ਉਹਦੇ ਨਾਲ ਇੱਕ ਉਹਦਾ ਫਰੈਂਡ ਸੀ ਜਦੋਂ ਉਹ ਜਾ ਰਹੇ ਸੀਗੇ ਟੂਰ 'ਤੇ, ਇੱਕ ਜਾਂ ਸੀ ਦੋ ਸੀਗੇ, ਅਤੇ ਉਹ ਬੰਦਾ ਕਿੱਥੇ ਸੀ, ਉਹਦੇ ਨਾਲ ਕਿਉਂ ਨਹੀਂ ਗੱਲਬਾਤ ਹੋਈ? ਅਗਰ ਕੋਈ ਨਾਲ ਜਾ ਰਿਹਾ ਸੀ, ਉਹ ਕੋਈ ਵੀ ਨਹੀਂ ਆਇਆ ਇੰਟਰਵਿਊ 'ਚ, ਜਾਂ ਮੈਂ ਬਹੁਤ ਵੀਡੀਓ ਦੇਖੀ, ਮੈਨੂੰ ਉਹ ਨਾਲ ਵਾਲੇ ਬੰਦੇ ਨਾਲ ਕੋਈ ਗੱਲਬਾਤ ਨਹੀਂ ਮੈਂ ਦੇਖੀ, ਅਗਰ ਹੋਈ ਹੈ ਤਾਂ ਸ਼ਾਇਦ ਮੈਨੂੰ ਨਹੀਂ ਪਤਾ।
ਠੀਕ ਹੈ। ਫਿਰ ਦੂਸਰੀ ਗੱਲ, ਉਹਦੇ ਹੈਲਮਟ ਪਾਇਆ ਸੀ ਕਿ ਨਹੀਂ ਪਾਇਆ ਸੀ? ਅਤੇ ਉਹਦੀ ਜਿਹੜੀ ਵੀਡੀਓ ਨੇ ਚਾਰ ਤਿੰਨ ਚਾਰ ਸਾਲ ਪਹਿਲਾਂ ਵਾਲੀਆਂ, ਜਿਹੜੇ ਜਿਹਦੇ 'ਚ ਉਹ ਟੂਰ 'ਤੇ ਗਿਆ, ਹਜੇ ਵੀ ਉਹਦੇ ਚੈਨਲ 'ਤੇ ਪਈਆਂ, ਉਹਦੇ ਚੈਨਲ 'ਤੇ ਪਈ ਉਹ ਵੀਡੀਓ। ਮੇਰੇ ਖਿਆਲ ਇੱਕੋ ਹੀ ਵੀਡੀਓ ਹੈ ਜਾਂ ਬਾਕੀ ਸ਼ੋਰਟਸ ਹੋਣਗੀਆਂ, ਬਟ ਵੀਡੀਓ ਇੱਕੋ ਹੀ ਹੈ, ਲੌਂਗ ਵੀਡੀਓ। ਉਹਦੇ ਵਿੱਚ ਮੈਂ ਕੀ ਦੇਖਿਆ, ਇਹ ਵੀਡੀਓ ਮੈਂ ਐਕਚੁਅਲੀ ਇਹਦੇ ਐਕਸੀਡੈਂਟ ਤੋਂ ਬਾਅਦ 'ਚ ਹੀ ਦੇਖੀ, ਜਾਂ ਪਤਾ ਨਹੀਂ ਰੈਕਮੈਂਡ ਹੋ ਜਾਂਦੀ ਹੈ ਨਾ YouTube 'ਤੇ, ਜਦੋਂ ਆਪਾਂ ਕਿਸੇ ਬੰਦੇ ਬਾਰੇ ਸਰਚ ਕਰਦੇ ਹਾਂ, ਉਹਦੀ ਪੁਰਾਣੀਆਂ ਵੀਡੀਓਜ਼ ਵੀ ਦਿਖਾ ਦਿੰਦਾ ਜਾਂ ਉਹਦੀ ਉਹ ਵੀਡੀਓਜ਼ ਵੀ ਦਿਖਾ ਜਿਹੜੀ ਫੇਮਸ ਹੁੰਦੀ। ਹੁਣ ਮੇਰਾ ਸਵਾਲ ਇਹ ਹੈ ਕਿ ਉਹ ਵੀਡੀਓ ਜਦੋਂ ਤੁਸੀਂ ਦੇਖੋਗੇ ਤਾਂ ਉਹ 'ਚ ਪਤਾ ਲੱਗ ਜੂ ਕਿ ਉਹਦੇ ਹੈਲਮਟ 'ਤੇ ਕੈਮਰਾ ਲੱਗਿਆ ਹੋਇਆ, ਰਾਜਵੀਰ ਜਵੰਦਾ ਦੇ ਹੈਲਮਟ 'ਤੇ ਕੈਮਰਾ ਲੱਗਿਆ ਹੋਇਆ। ਇੱਕ ਹੈਲਮਟ 'ਤੇ ਲੱਗਿਆ ਹੋਇਆ, ਇੱਕ ਬਾਈਕ 'ਤੇ ਲੱਗਿਆ ਹੋਇਆ। ਬਾਈਕ ਵਾਲਾ ਕੈਮਰਾ ਰਾਜਵੀਰ ਨੂੰ ਕਵਰ ਕਰਦਾ ਅਤੇ ਹੈਲਮਟ ਵਾਲਾ ਕੈਮਰਾ ਸਾਹਮਣੇ ਰੋਡ ਨੂੰ ਕਵਰ ਕਰਦਾ। ਮਤਲਬ ਦੋਨ ਦੋਨੋਂ ਸਾਈਡਸ ਕਵਰ ਹੋ ਰਹੀਆਂ, ਫਰੰਟ ਅਤੇ ਬੈਕ ਸਾਈਡ ਦੋਨੋਂ ਕਵਰ ਹੋ ਰਹੀਆਂ ਉਸ ਵੀਡੀਓ ਵਿੱਚ। ਹੁਣ ਮੇਰਾ ਸਵਾਲ ਇਹ ਹੈ ਕਿ ਜਦੋਂ ਹੁਣ ਐਕਸੀਡੈਂਟ ਹੋਇਆ, ਉਹ ਵੀਡੀਓਜ਼ ਕਿੱਥੇ ਹੈ? ਅਗਰ ਉਹਨੇ ਅੱਜ ਤੋਂ ਚਾਰ ਸਾਲ ਪਹਿਲਾਂ ਜਦੋਂ ਟੂਰ 'ਤੇ ਗਿਆ ਸੀ ਉਦੋਂ ਵੀਡੀਓ ਬਣਾਈ ਸੀ, ਤਾਂ ਇਸ ਐਕਸੀਡੈਂਟ ਤੋਂ ਇਸ ਐਕਸੀਡੈਂਟ 'ਚ ਵੀ ਵੀਡੀਓ ਬਣੀ ਹੋਊਗੀ। ਅਗਰ ਜੇ ਜੇ ਇਹ ਐਕਸੀਡੈਂਟ ਹੋਇਆ ਤਾਂ ਇਸ ਐਕਸੀਡੈਂਟ ਦੀ ਵੀ ਵੀਡੀਓ ਹੋਣੀ ਚਾਹੀਦੀ ਸੀਗੀ। ਜਦੋਂ ਬੰਦਾ ਇੰਨਾ ਪ੍ਰੋਫੈਸ਼ਨਲੀ ਸਾਰਾ ਕੁਛ ਕਰਦਾ, ਉਹਨੇ ਸਾਰੇ ਗੇਅਰਸ ਪਾਏ ਹੋਏ ਨੇ, ਆਪਣੇ ਆਪਣੇ ਜੈਕਟਸ ਪਾਈਆਂ ਹੋਈਆਂ, ਐਲਬੋ ਗਾਰਡ ਪਾਇਆ, ਨੀ ਗਾਰਡ ਪਾਇਆ, ਗਲਵਸ ਪਾਏ ਆ, ਸ਼ੋਲਡਰ ਸੇਫਟੀ ਵਾਸਤੇ ਪਾਏ ਹੋਏ, ਥਾਈਜ਼ ਵਾਸਤੇ ਪ੍ਰੋਪਰ ਜਿਵੇਂ ਬਾਈਕਰਸ ਹੁੰਦੇ ਨਾ ਰੇਸਰ, ਉਸ ਤਰ੍ਹਾਂ ਦੀ ਡਰੈਸ ਉਹਦੇ ਕੋਲ। ਬਹੁਤ ਵਧੀਆ ਹੈਲਮਟ ਹੈ। ਅਗਰ ਬੰਦਾ ਇਕੱਤੀ ਤੀਹ ਲੱਖ ਦਾ ਬਾਈਕ ਲੈ ਸਕਦਾ ਤਾਂ ਹੈਲਮਟ ਵੀ ਘੱਟੋ ਘੱਟ ਪੰਜ ਦਸ ਹਜ਼ਾਰ, ਵੀਹ ਹਜ਼ਾਰ ਵਾਲਾ ਉਹਨੇ ਲਿਆ ਹੋਣਾ, ਹੋ ਸਕਦਾ ਇਸ ਤੋਂ ਵੀ ਮਹਿੰਗਾ ਹੋਵੇ। ਕੀ ਉਹਦੇ ਹੈਲਮਟ ਪਾਇਆ ਸੀ ਕਿ ਨਹੀਂ ਪਾਇਆ ਸੀ? ਉਹ ਵੀਡੀਓਜ਼ ਕਿੱਥੇ ਨੇ ਜੋ ਉਹਦੇ ਹੈਲਮਟ ਤੋਂ ਉਹਨੇ ਪਹਿਲਾਂ ਰਿਕਾਰਡ ਕੀਤੀਆਂ ਸੀ ਤਿੰਨ ਚਾਰ ਸਾਲ ਪਹਿਲਾਂ ਵਾਲੀਆਂ? ਠੀਕ ਹੈ, ਅਤੇ ਇਸ ਵਾਰੀ ਕਿਉਂ ਨਹੀਂ ਕੀਤੀਆਂ? ਐਂ ਤਾਂ ਹੈ ਨਹੀਂ ਕਿ ਘਰੋਂ ਹੀ ਨਿਕਲਿਆ ਸੀ ਜੇ ਵੀ ਉਹਨੇ ਔਨ ਨਹੀਂ ਕੀਤਾ ਸੀ ਕੈਮਰਾ ਹਜੇ। ਇਹ ਵੀ ਸਵਾਲ ਖਾਰਜ ਹੋ ਜਾਂਦਾ ਕਿਉਂਕਿ ਉਹ ਘਰੋਂ ਨਹੀਂ ਸੀ ਹਜੇ ਨਿਕਲਿਆ, ਬਹੁਤ ਉਹਨੇ ਵਾਟ ਤੈਅ ਕਰ ਲਈ ਸੀਗੀ ਜਿੱਥੇ ਉਹਦਾ ਐਕਸੀਡੈਂਟ। ਉਹ ਵੀਡੀਓਜ਼ ਕਿੱਥੇ ਹੈ? ਠੀਕ ਹੈ, ਅਤੇ ਨਾਲ ਵਾਲਾ ਕਿੰਨੇ ਸਾਲ ਹੋ ਗਏ, ਇੱਕ ਉਹਦੇ ਹੈਲਮਟ ਪਾਇਆ ਸੀ ਕਿ ਨਹੀਂ ਪਾਇਆ ਸੀ? ਜੇ ਨਹੀਂ ਪਾਇਆ ਸੀ ਤਾਂ ਨਾਲ ਵਾਲੇ ਬੰਦੇ ਨੂੰ ਕੁਐਸਚਨ ਕੀਤਾ ਜਾਵੇ ਕਿ ਐਸਾ ਕੀ ਕਾਰਨ ਬਣਿਆ ਕਿ ਉਹਨੇ ਹੈਲਮਟ ਨਹੀਂ ਸੀ ਪਾਇਆ, ਕਿਉਂਕਿ ਉਹਦਾ ਹੈਲਮਟ ਜੋ ਹੈ, ਮੈਂ ਜੋ ਉਹਦੀ ਵੀਡੀਓਜ਼ ਦੇਖੀਆਂ, ਉਹ ਹੈਲਮਟ ਤੁਸੀਂ ਕੈਰੀ ਨਹੀਂ ਕਰ ਸਕਦੇ ਆਪਦੀ ਬਾਂਹ 'ਚ। ਠੀਕ ਹੈ, ਉਹ ਇਸ ਤਰ੍ਹਾਂ ਦਾ ਨਹੀਂ ਹੈਗਾ। ਜਾਂ ਤਾਂ ਤੁਸੀਂ ਉਹਨੇ ਉਹਨੇ ਆਪਦੇ ਜਿਹੜੇ ਬਾਈਕ ਦੇ ਵਿੱਚ ਸਪੇ ਉਹਦੇ ਵਿੱਚ ਬੋਕਸਿਸ ਬਣੇ ਹੋਏ ਨੇ, ਉਹਦੇ ਵਿੱਚ ਰੱਖਤਾ ਹੋਏਗਾ, ਹੋ ਸਕਦਾ, ਬਟ ਮੈਨੂੰ ਨਹੀਂ ਲੱਗਦਾ, ਕਿਉਂਕਿ ਜੋ ਬੰਦਾ ਜਦੋਂ ਪ੍ਰੋਫੈਸ਼ਨਲੀ ਡਰਾਈਵ ਕਰਦਾ ਉਹਨੂੰ ਪਤਾ ਕਿ ਕਿੰਨਾ ਰਿਸਕੀ ਹੁੰਦਾ ਬਾਈਕ 'ਤੇ ਜਾਣਾ ਪਹਾੜੀ ਏਰੀਆ 'ਚ, ਅਤੇ ਹੈਲਮਟ ਤਾਂ ਬੰਦਾ ਮੇਰੇ ਹਿਸਾਬ ਨਾਲ ਹੰਡਰਡ ਪਰਸੈਂਟ ਪਾਉਂਦਾ। ਅਤੇ ਉਹਦੇ ਹੈਲਮਟ ਜੇ ਪਾਇਆ ਸੀ ਤਾਂ ਉਹ ਵੀਡੀਓਜ਼ ਕਿੱਥੇ ਹੈ? ਜੇ ਨਹੀਂ ਪਾਇਆ ਸੀ ਤਾਂ ਜਿਹੜਾ ਨਾਲ ਬੰਦਾ ਗਿਆ ਸੀ ਉਹਨੂੰ ਸਵਾਲ ਕੀਤਾ ਜਾਵੇ ਕਿ ਹੈਲਮਟ ਕਿਉਂ ਨਹੀਂ ਸੀ ਪਾਇਆ, ਕਿ ਤੂੰ ਵੀ ਨਹੀਂ ਸੀ ਪਾਇਆ ਹੈਲਮਟ? ਅਤੇ ਇੱਕ ਇਹ ਜੇ ਹੈਲਮਟ ਪਾਇਆ ਸੀ ਤਾਂ ਫਿਰ ਇੰਨਾ ਖਤਰਨਾਕ ਸੱਟ ਉਹਦੇ ਸਿਰ 'ਤੇ ਕਿਵੇਂ ਵੱਜ ਗਈ ਜੇ ਉਹਦੇ ਹੈਲਮਟ ਪਾਇਆ ਹੀ ਹੋਇਆ ਸੀ? ਠੀਕ ਹੈ, ਇਹ ਡਾਊਟ ਮੈਂ ਡਾਊਟ ਇਸ ਕਰਕੇ ਕਰ ਰਿਹਾ ਕਿਉਂਕਿ ਕੁਛ ਚੀਜ਼ਾਂ ਦੇ ਆਨਸਰ ਨਹੀਂ ਮਿਲੇ, ਬਹੁਤ ਸਾਰੀਆਂ ਚੀਜ਼ਾਂ ਦੇ ਜਵਾਬ ਨਹੀਂ ਮਿਲੇ, ਅਤੇ ਉਹ ਜਵਾਬ ਮਿਲ ਜਾਣ ਇਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ ਜਾਂ ਇਹ ਗੱਲ ਕਰ ਰਿਹਾ ਕਿ ਇਹ ਗੱਲ ਉੱਥੇ ਤੱਕ ਪਹੁੰਚੇ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੇ ਰਿਪੋਰਟਿੰਗ ਕੀਤੀ ਸੀ, ਤਾਂ ਉਹਨਾਂ ਨੇ ਮੈਨੂੰ ਇੱਕ ਵੀ ਸਵਾਲ ਨਹੀਂ ਦਿਖਿਆ ਇਸ ਤਰ੍ਹਾਂ ਦਾ ਅਗਲੇ ਨੇ ਕੀਤਾ ਹੋਵੇ। ਹੈਲਮਟ ਕਿਉਂ ਨਹੀਂ ਸੀ ਪਾਇਆ, ਨਾਲ ਵਾਲੇ ਨੂੰ ਪੁੱਛਿਆ ਜਾਵੇ, ਚਸ਼ਮਦੀਦਾਂ ਨੂੰ ਵੀ ਨਹੀਂ ਪੁੱਛਿਆ ਕਿਸੇ ਨੇ ਕਿ ਇਹਦੇ ਹੈਲਮਟ ਪਾਇਆ ਸੀ। ਅਗਰ ਕੋਈ ਰੋਡ 'ਤੇ ਜਾਨਵਰ ਜਾਂ ਠੱਠੇ ਵਗੈਰਾ ਲੜ ਰਹੇ ਸੀਗੇ ਤਾਂ ਉਹ ਇੱਧਰ ਨੂੰ ਹੋ ਗਿਆ ਦੂਸਰੀ ਸਾਈਡ, ਕੀ ਇਹ ਵੀ ਡਾਊਟ ਹੈ ਕਿ ਉੱਥੇ ਲੜ ਵੀ ਰਹੇ ਸੀ ਕਿ ਕੋਈ ਨਹੀਂ, ਜਾਂ ਫਿਰ ਕਿਸੇ ਨੇ ਉਹਨੂੰ ਆ ਕੇ ਟੱਕਰ ਮਾਰਤੀ, ਕਿ ਉਸ ਕਾਰ ਵਾਲੇ ਦੀ ਗਲਤੀ ਹੈ ਕਿ ਉਹਨੇ ਟੱਕਰ ਮਾਰੀ ਜਾਣ ਬੁੱਝ ਕੇ। ਠੀਕ ਹੈ, ਹੈਲਮਟ ਨਾ ਪਾਇਆ ਹੋਣਾ, ਉਹ 'ਚ 'ਤੇ ਵੀਡੀਓ ਨਾ ਮਿਲਣੀ, ਅਤੇ ਹੋ ਸਕਦਾ ਕਿਸੇ ਨੇ ਟੱਕਰ ਮਾਰੀ ਹੋਵੇ ਜਾਣ ਬੁੱਝ ਕੇ। ਅਤੇ ਇੱਕ ਹੋਰ ਇੱਕ ਇਸ ਡਾਊਟ ਨੂੰ ਵੀ ਕਲੀਅਰ ਕਰਨ ਵਾਸਤੇ ਕਿ ਉਹਦੇ ਹੈਲਮਟ ਪਾਇਆ ਸੀ ਕਿ ਨਹੀਂ, ਉਸ ਰਸਤੇ ਦੀਆਂ ਸੀ ਸੀ ਟੀ ਵੀ ਫੁਟੇਜ ਖੰਗਾਲੀ ਜਾਵੇ। ਕਿਸੇ ਨੂੰ ਕੁਛ ਹੈ ਹੀ ਨਹੀਂ, ਕੋਈ ਕੋਈ ਇਸ ਤਰ੍ਹਾਂ ਦਾ ਸੋਚ ਹੀ ਨਹੀਂ ਰਿਹਾ ਕਿਸੇ ਨੇ ਕੁਛ। ਮੈਂ ਤਾਂ ਦੇਖਿਆ ਹੀ ਨਹੀਂ ਕਿ ਕਿਸੇ ਨੇ ਇਹ ਗੱਲ ਕੀਤੀ ਹੋਵੇ ਕਿ ਜਿਹੜੇ ਰੂਟ 'ਤੇ ਆ ਰਿਹਾ ਸੀ ਉਸ ਰੂਟ ਦੀ ਕਿਤੇ ਤਾਂ ਸੀ ਸੀ ਟੀ ਵੀ ਲੱਗਿਆ ਹੋਏਗਾ, ਕਿਤੇ ਨਾ ਕਿਤੇ ਤਾਂ ਸੀ ਸੀ ਟੀ ਵੀ ਕੈਮਰਾ ਹੋਵੇਗਾ, ਉਹਦੀ ਫੁਟੇਜ ਚੈੱਕ ਕੀਤੀ ਜਾਵੇ ਕਿ ਵਾਕਈ ਰਾਜਵੀਰ ਜਵੰਦਾ ਦੇ ਹੈਲਮਟ ਨਹੀਂ ਪਾਇਆ ਸੀ। ਹੋ ਸਕਦਾ ਜਿੱਥੇ ਐਕਸੀਡੈਂਟ ਹੋਇਆ ਸੀ ਉਹਦੇ ਜਮਾਂ ਨੇੜੇ ਤੇੜੇ ਹੀ ਸੀ ਸੀ ਟੀ ਵੀ ਹੋਵੇ, ਜਾਂ ਜਿੱਥੇ ਉਹਨਾਂ ਨੇ ਪਿੱਛੇ ਕਿਤੇ ਰਾਹ 'ਚ ਰੁਕ ਕੇ ਚਾਹ ਪਾਣੀ ਕੁਛ ਤਾਂ ਪੀਤਾ ਹੋਏਗਾ, ਉਸ ਜਗ੍ਹਾ ਦੀ ਸੀ ਸੀ ਟੀ ਵੀ ਦਿਖਾ ਦਿੱਤੀ ਜਾਵੇ, ਕੁਛ ਤਾਂ ਪਤਾ ਲੱਗੇ। ਇੰਨਾ ਜ਼ਿਆਦਾ ਇਸ ਤਰ੍ਹਾਂ ਦਾ ਹੋ ਜਾਂਦਾ ਬਹੁਤ ਵਾਰੀ ਕਿ ਕੁਛ ਪਤਾ ਹੀ ਨਹੀਂ ਚੱਲਦਾ ਕੀ ਹੋਇਆ, ਸਿੱਧਾ ਬਸ ਐਕਸੀਡੈਂਟ ਹੋ ਗਿਆ ਜੀ, ਐਕਸੀਡੈਂਟ ਹੋ ਗਿਆ, ਲੈ ਜਾਓ ਜੀ ਹੋਸਪਿਟਲ 'ਚ ਲੈ ਜਾਓ ਸਿੱਧਾ।
ਠੀਕ ਹੈ, ਮੰਨ ਲੈਂਦੇ ਕਿ ਐਕਸੀਡੈਂਟ ਹੋਇਆ, ਅਸੀਂ ਡਾਊਟ ਨਹੀਂ ਕਰਦੇ, ਪਰ ਇੱਕ ਪੁਆਇੰਟ ਇੱਕ ਪਰਸੈਂਟ, ਇੱਕ ਪਰਸੈਂਟ ਵੀ ਨਹੀਂ ਕਹਿ ਰਿਹਾ ਮੈਂ ਕਿ ਅਸੀਂ ਪੁਆਇੰਟ ਇੱਕ ਪਰਸੈਂਟ ਵੀ ਇਸ ਪੁਆਇੰਟ ਆਫ View ਤੋਂ ਨਹੀਂ ਸੋਚ ਸਕਦੇ ਕਿ ਹੋ ਸਕਦਾ ਕੋਈ ਹੋਰ ਕਾਰਨ ਤਾਂ ਨਹੀਂ ਬਣ ਗਿਆ, ਕਿਸੇ ਨੇ ਜਾਣ ਬੁੱਝ ਕੇ ਟੱਕਰ ਤਾਂ ਨਹੀਂ ਮਾਰੀ, ਜਾਂ ਕੋਈ ਉਹਨੂੰ ਮਾਰਨਾ ਤਾਂ ਨਹੀਂ ਸੀ ਚਾਹੁੰਦਾ। ਉਹਦੇ ਹੈਲਮਟ ਕਿਉਂ ਨਹੀਂ ਸੀ ਪਾਇਆ? ਉਹ ਜਿਹੜੀ ਹੈਲਮਟ 'ਤੇ ਕੈਮਰਾ ਲੱਗਿਆ ਹੁੰਦਾ ਸੀ ਜਾਂ ਬਾਈਕ 'ਤੇ ਕੈਮਰਾ ਲੱਗਿਆ ਸੀ, ਜੋ ਕਿ ਉਹਦੀ ਪੁਰਾਣੀ ਵੀਡੀਓਜ਼ ਵਿੱਚ ਦਿਖ ਰਿਹਾ ਕਲੀਅਰਲੀ, ਉਹ ਵੀਡੀਓਜ਼ ਇੰਨੀਆਂ ਕਲੀਅਰ ਬਣਦੀਆਂ ਉਸ ਕੈਮਰੇ ਤੋਂ, ਉਹ ਵੀਡੀਓਜ਼ ਕਿਉਂ ਨਹੀਂ ਬਣਾਈਆਂ ਉਸ ਟਾਈਮ ਰਾਜਵੀਰ ਨੇ? ਮੰਨ ਲਿਆ ਚਲੋ ਹੈਲਮਟ ਨਹੀਂ ਪਾਇਆ ਉਹਦੇ, ਪਰ ਬਾਈਕ 'ਤੇ ਤਾਂ ਕੈਮਰਾ ਲੱਗਿਆ ਸੀ ਪਿਛਲੀ ਵੀਡੀਓ 'ਚ ਵੀ, ਇਸ 'ਚ ਵੀ ਲੱਗਿਆ ਹੋਣਾ ਚਾਹੀਦਾ, ਕਿਉਂਕਿ ਉਹ ਜਦੋਂ ਟੂਰ 'ਤੇ ਜਾਂਦਾ ਬੰਦਾ, ਇਸ ਤਰ੍ਹਾਂ ਬਾਈਕਰਸ ਜਿਹੜੇ ਜਾਂਦੇ ਨੇ ਟੂਰ 'ਤੇ, ਆਪਾਂ ਦੇਖਦੇ ਹਾਂ ਵਲੋਗ ਬਣਾਉਂਦੇ, ਉਹ ਕੈਮਰੇ 'ਤੇ ਵੀ ਲੱਗਿਆ ਹੁੰਦਾ ਹੈਲਮਟ, ਉਹ ਹੈਲਮਟ 'ਤੇ ਵੀ ਲੱਗਿਆ ਹੁੰਦਾ ਕੈਮਰਾ ਅਤੇ ਬਾਈਕ 'ਤੇ ਵੀ ਲੱਗਿਆ ਹੁੰਦਾ, ਜੋ ਕਿ ਉਸ ਬਾਈਕਰ ਨੂੰ ਕਵਰ ਕਰਦਾ, ਇੱਕ ਸਾਹਮਣੇ ਵਿਊ ਰੋਡ ਨੂੰ ਕਵਰ ਕਰਦਾ। ਉਹ ਕਿੱਥੇ ਹੈ? ਕਿਸੇ ਨੇ ਕੋਈ ਸਵਾਲ ਨਹੀਂ ਕੀਤਾ, ਕੋਈ ਸਵਾਲ ਨਹੀਂ, ਕੋਈ ਮੈਨੂੰ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਪਤਾ ਲੱਗਿਆ। ਵੀਡੀਓਜ਼ ਮੈਂ ਬਹੁਤ ਵੀਡੀਓ ਦੇਖੀਆਂ, ਬਹੁਤ ਸਾਰੇ ਡਾਊਟ ਪੈਦਾ ਹੁੰਦੇ ਨੇ। ਸੀ ਸੀ ਟੀ ਵੀ ਕਿੱਥੇ ਉਸ ਰੂਟ ਦਾ? ਉਹ ਜਿਹੜਾ ਨਾਲ ਬੰਦਾ ਜਾ ਰਿਹਾ ਸੀ ਕੋਈ, ਉਹਨੇ ਕੀ ਦੱਸਿਆ? ਹੋਰ ਹੀ ਕਿਸੇ ਨੂੰ ਉੱਥੇ ਜਾ ਕੇ ਪੁੱਛੀ ਜਾ ਰਹੇ ਨੇ ਰਿਪੋਰਟਰਸ। ਹੋ ਸਕਦਾ ਉਹਨਾਂ ਨੇ ਦੇਖਿਆ ਹੋਵੇ, ਹੋ ਸਕਦਾ ਉਹਨਾਂ ਨੇ ਪਹੁੰਚਾਇਆ ਹੋਵੇ, ਪਰ ਤੁਸੀਂ ਜਿਹੜੇ ਲੋਜੀਕਲ ਕੁਐਸਚਨ ਬਣਦੇ ਨੇ, ਜਿਨ੍ਹਾਂ ਤੋਂ ਜਿਹੜੇ ਪੱਕੇ ਸਬੂਤ ਨੇ, ਸੀ ਸੀ ਟੀ ਵੀ ਜਾਂ ਉਹਦਾ ਆਪਦਾ ਕੈਮਰਾ, ਉਹਦੇ ਬਾਰੇ ਕਿਉਂ ਨਹੀਂ ਪੁੱਛ ਰਹੇ ਤੁਸੀਂ? ਬਹੁਤ ਸਾਰੇ ਡਾਊਟਸ ਨੇ। ਅਗਰ ਬਾਈਕ ਦੇ ਸਾਹਮਣੇ ਕਾਰ ਵਿੱਚ ਜਾ ਕੇ ਵੱਜੀ ਹੋਵੇ ਤਾਂ ਉਹਦੀ ਬਾਈਕ ਦਾ ਕੋਈ ਨੁਕਸਾਨ ਹੋਇਆ ਹੋਊਗਾ, ਮੂਹਰੋਂ ਹੈਂਡਲ ਟੇਢਾ ਹੋ ਗਿਆ ਹੋਏਗਾ, ਹੈਂਡਲ 'ਚ ਬੈਂਡ ਆ ਗਿਆ ਹੋਏਗਾ ਬਹੁਤ, ਕਿਉਂਕਿ ਜਦੋਂ ਸਪੀਡ ਨਾਲ ਜੇ ਉਹਦੇ ਸੱਟਾਂ ਤਾਂ ਹੀ ਭੈੜੀਆਂ ਵੱਜੀਆਂ ਕਿਉਂਕਿ ਜੇ ਵੱਜੀਆਂ ਕਿਉਂਕਿ ਉਹ ਸਪੀਡ 'ਤੇ ਸੀ ਜਾਂ ਉਹਦੇ ਵਿੱਚ ਕੋਈ ਚੀਜ਼ ਆ ਕੇ ਸਪੀਡ 'ਤੇ ਵੱਜੀ। ਇਕੱਲੇ ਰੋਡ 'ਤੇ ਠੱਠੇ ਵਗੈਰਾ ਜਾਂ ਲੜ ਰਹੇ ਹੋਣ, ਉਹ ਕਿਸੇ 'ਚ ਵੱਜਣ ਆ ਕੇ ਬਹੁਤ ਰੇਅਰ ਹੁੰਦਾ ਕਿ ਬੰਦੇ ਦੀ ਡੈਥ ਹੋ ਜਾਏ। ਵੀ ਜੇ ਬਾਈਕ 'ਤੇ ਆ ਕੇ ਠੱਠੇ ਵੱਜਣ, ਮੈਂ ਮੰਨ, ਕਿਉਂਕਿ ਪਹਾੜੀ ਏਰੀਏ 'ਚ ਸਪੀਡ ਇੰਨੀ ਜ਼ਿਆਦਾ ਨਹੀਂ ਹੁੰਦੀ, ਤੀਹ ਜਾਂ ਚਾਲੀ ਦੀ ਸਪੀਡ ਹੁੰਦੀ ਹੈ ਮੈਕਸ ਟੂ ਮੈਕਸ ਤੁਸੀਂ ਪੰਜਾਹ ਦੀ ਸਪੀਡ ਕਰ ਲਓਗੇ, ਇਸ ਤੋਂ ਜ਼ਿਆਦਾ ਸਪੀਡ ਨਹੀਂ ਹੁੰਦੀ। ਅਤੇ ਪੰਜਾਹ ਦੀ ਸਪੀਡ ਦੇ ਵਿੱਚ ਕਿਸੇ ਵੱਜਣਾ ਮੌਤ ਦਾ ਕਾਰਨ ਬਹੁਤ ਰੇਅਰ ਹੁੰਦਾ। ਜੇ ਤੁਸੀਂ, ਕਿਉਂਕਿ ਜਿਹੜੀ ਐਕਸੀਡੈਂਟ ਦੇ ਜਿਹੜੇ ਕਾਰਾਂ ਦੇ ਟੈਸਟ ਹੁੰਦੇ ਨੇ, ਉਹ ਵੀ ਸਿਕਸਟੀ ਫੋਰ ਕਿਲੋਮੀਟਰ ਦੀ ਸਪੀਡ 'ਤੇ ਹੁੰਦੇ ਨੇ, ਅਤੇ ਉਹ ਸਿਕਸਟੀ ਫੋਰ ਕਿਲੋਮੀਟਰ ਦੀ ਸਪੀਡ 'ਤੇ ਕਹਿੰਦੇ ਨੇ ਕਿ ਬੰਦਾ ਸੇਫ ਹੈ, ਬਚ ਜੂਗਾ, ਉਹਦੇ ਬਚਣ ਦੇ ਚਾਂਸ ਨਾਈਨਟੀ ਪਰਸੈਂਟ ਤੋਂ ਜ਼ਿਆਦਾ ਹੁੰਦੇ ਨੇ। ਅਤੇ ਬਾਈਕ ਪੰਜਾਹ ਦੀ ਸਪੀਡ 'ਤੇ ਅਗਰ ਜਾ ਰਹੀ ਹੋਏਗੀ, ਹੈਲਮਟ ਪਾਇਆ ਹੋਏਗਾ, ਰੋਡ 'ਤੇ ਡਿੱਗਿਆ ਹੋਏਗਾ, ਤਾਂ ਕਿੱਦਾਂ ਹੋ ਗਿਆ ਕਿ ਉਸ 'ਤੇ ਸੱਟ ਨਹੀਂ, ਉਹਦੇ ਇੰਨੀ ਡੂੰਘੀ ਸੱਟ ਵੱਜ ਗਈ ਤਾਂ ਰੇਅਰ ਟੂ ਰੇਅਰ ਕੇਸ ਬਣਦਾ। ਫੁਟੇਜ ਕੋਈ ਨਹੀਂ ਹੈਗੀ, ਨਾ ਉਹਦੇ ਹੈਲਮਟ ਦੀ, ਨਾ ਉਹਦੇ ਬਾਈਕ ਦੀ। ਸੋ ਮੇਰੇ ਆਹ ਕੁਛ ਸਵਾਲ ਸੀਗੇ ਜੋ ਮੈਂ ਬਹੁਤ ਟਾਈਮ ਤੋਂ ਸੋਚ ਰਿਹਾ ਸੀਗਾ ਕਿ ਦਸ ਦਿਨ ਹੋ ਗਏ ਸੀ, ਮੈਨੂੰ ਇੱਕ ਵੀ ਇਸ ਤਰ੍ਹਾਂ ਦੀ ਵੀਡੀਓ ਨਹੀਂ ਮਿਲੀ ਕਿ ਜਿਹਦੇ ਵਿੱਚ ਉਹਦੇ ਡੈਸ਼ ਕੈ ਉਹਦੇ ਕੈਮਰੇ ਦੀ ਵੀਡੀਓਜ਼ ਹੋਵੇ, ਉਹਦੇ ਬਾਈਕ 'ਤੇ ਲੱਗੇ ਹੋਏ ਕੈਮਰੇ ਦੇ ਹੋਵੇ, ਹੈਲਮਟ 'ਤੇ ਹੋਵੇ, ਅਤੇ ਨਾਲ ਨਾਲ ਜਿਹੜਾ ਬੰਦਾ ਜਾ ਰਿਹਾ ਸੀ ਉਹਦੀ ਹੋਵੇ, ਰਾਹ 'ਚ ਕਿਤੇ ਸੀ ਸੀ ਟੀ ਵੀ ਦੀ ਫੁਟੇਜ ਹੋਵੇ। ਹੁਣ ਸੀ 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 ਟੀ ਵੀ ਦੀ ਫੁਟੇਜ ਕੌਣ ਚੈੱਕ ਕਰੂਗਾ? ਤੁਸੀਂ ਉਸ ਜਗ੍ਹਾ 'ਤੇ ਤਾਂ ਪਹੁੰਚ ਗਏ ਜਿੱਥੇ ਐਕਸੀਡੈਂਟ ਹੋਇਆ ਸੀ, ਤੁਸੀਂ ਆਲੇ ਦੁਆਲੇ ਕਿਤੇ ਨਹੀਂ ਦੇਖਿਆ ਕਿ ਸੀ ਸੀ ਟੀ ਵੀ ਕਿਤੇ ਲੱਗਿਆ ਸੀ, ਉਹਦੀ ਫੁਟੇਜ ਕਢਵਾ ਕੇ ਦੇਖੀ? ਨਾ ਪੰਜਾਬ ਗੌਰਮੈਂਟ ਨੇ ਮੇਰੇ ਖਿਆਲ ਇਸ ਪਾਸੇ ਧਿਆਨ ਦਿੱਤਾ, ਨਾ ਕਿਸੇ ਨੇ ਕੁਛ ਨਹੀਂ ਦਿੱਤਾ। ਕਿਸੇ ਐਸੇ ਬੰਦੇ ਦਾ ਜੋ ਪੰਜਾਬ ਤੋਂ ਬਾਹਰ ਹੋਵੇ, ਸਮਝ ਗਏ ਹੋਵੋਗੇ ਤੁਸੀਂ, ਉਹਨਾਂ ਦਾ ਕੁੱਤਾ ਵੀ ਮਰ ਜਾਏ ਨਾ ਤਾਂ ਸੀ ਬੀ ਆਈ ਦੀ ਜਾਂਚ ਤੱਕ ਚਲੇ ਜਾਂਦੇ ਨੇ। ਆਪਣੇ ਇੱਥੇ ਕੁਝ ਹੋ ਜੇ, ਕਿਸੇ ਨੂੰ ਕੁਝ ਨਹੀਂ ਪਈ, ਦਿਮਾਗ ਹੀ ਨਹੀਂ ਉਸ ਪਾਸੇ ਲਾਉਣਾ, ਕੁਝ ਪਤਾ ਹੀ ਨਹੀਂ ਚੱਲਦਾ ਕਿ ਕੀ ਹੋ ਰਿਹਾ ਕੀ ਨਹੀਂ। ਕਦੇ ਕਦੇ ਤਾਂ ਐਂ ਲੱਗਦਾ ਕਿ ਤੁਹਾਨੂੰ ਤਾਂ ਐਂ ਚੱਕ ਕੇ ਨਿਪਟਾ ਦਿੰਦੇ ਨੇ ਅਤੇ ਤੁਸੀਂ ਉਸ ਚੀਜ਼ ਨੂੰ ਮੰਨ ਲੈਂਦੇ ਹੋ ਕਿ ਹਾਂ, ਇੱਦਾਂ ਹੀ ਹੋਇਆ ਹੋਣਾ। ਬਹੁਤ ਸਾਰੇ ਕਿੱਸੇ, ਬਹੁਤ ਸਾਰੇ ਐਸੇ ਪੰਜਾਬ 'ਚ ਹੋ ਚੁੱਕੇ ਨੇ ਇੰਸੀਡੈਂਟ, ਜਿਨ੍ਹਾਂ 'ਤੇ ਹੰਡਰਡ ਪਰਸੈਂਟ ਸ਼ੱਕ ਜਾਂਦਾ ਸੀਗਾ ਕਿ ਇਹ ਕੁਛ ਹੋਰ ਗੱਲ ਹੈ, ਪਰ ਕਿਸੇ ਨੇ ਵਿੱਚੇ ਹੀ ਸਾਰੇ ਗੌਰਮੈਂਟ, ਵਿੱਚੇ ਹੀ ਸਾਰੇ ਲੋਕ ਆਏਂ ਹੈ ਜੀ, ਇਹ ਤਾਂ ਕੁਝ ਵੀ ਨਹੀਂ ਹੁੰਦਾ। ਸੋ ਇਸ ਪਾਸੇ ਧਿਆਨ ਦੇਣ ਦੀ ਬਹੁਤ ਲੋੜ ਆ। ਸੋ ਮੈਂ ਵੀਡੀਓ ਇਹ ਗੱਲ ਕਰਨ ਦਾ ਇਹੀ ਮਕਸਦ ਸੀਗਾ। ਮੈਨੂੰ ਆ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਸੀ ਮਿਲੇ। ਬਹੁਤ ਸਾਰੇ ਇਹ ਇਹ ਜਿਹੜੇ ਸਵਾਲ ਨੇ, ਬਹੁਤ ਜ਼ਿਆਦਾ ਇੰਪੋਰਟੈਂਟ ਸਵਾਲ ਨੇ, ਇਹਨਾਂ ਦੇ ਜਵਾਬ ਚਾਹੀਦੇ ਨੇ। ਵੀਡੀਓਜ਼ ਕਿੱਥੇ ਨੇ ਸੀ ਸੀ ਟੀ ਵੀ ਦੀ, ਉਹਦੇ ਆਪਦੇ ਕੈਮਰੇ ਦੀ, ਜਿਹੜਾ ਨਾਲ ਜਾ ਰਿਹਾ ਸੀ ਉਹਦੇ ਬਿਆਨ, ਉਹ ਜਿਹਦੀ ਕਾਰ ਵਿੱਚ ਵੱਜੀ ਸੀ ਉਹ ਬੰਦਾ ਕਿੱਥੇ ਹੈ, ਜਿਹਦੀ ਕਾਰ ਵਿੱਚ ਕਹਿੰਦੇ ਵੱਜੀ ਸੀ ਉਹ ਬੰਦਾ ਕਿੱਥੇ ਹੈ?
ਕੁਝ ਹੀ ਨਹੀਂ ਪਤਾ। ਬੜਾ ਹੀ ਯਾਰ ਮੈਨੂੰ ਤਰਸ ਆਉਂਦਾ ਸੀਰੀਅਸਲੀ, ਤਰਸ ਆਉਂਦਾ ਵਾਕਈ। ਵੀਡੀਓ ਬਹੁਤ ਵੱਡੀ ਹੋ ਰਹੀ ਹੈ, ਆਹ ਵੀਡੀਓ ਤਾਂ ਹੈ ਹੀ ਨਹੀਂ, ਇਹ ਰਿਕਾਰਡਿੰਗ ਹੈ ਬਸ, ਇਕੱਲੀ ਆਡੀਓ ਹੀ ਹੈ, ਪਰ ਬਹੁਤ ਵੱਡੀ ਹੋ ਰਹੀ ਹੈ। ਸੋ ਮੈਂ ਇੱਥੇ ਬੰਦ ਕਰਦਾ।